ਹਿੰਦੂ ਨਿਆਇਪੀਠ, ਦੀਵਾਨ ਟੋਡਰਮਲ ਜੀ ਸੇਵਾ ਰਸੋਈ, ਹਿੰਦੂ ਸਿੱਖ ਜਾਗਰਤੀ ਸੈਨਾ ਵੱਲੋਂ ਹਰ ਸਾਲ ਹਜ਼ਾਰਾਂ ਹਜ਼ਾਰ ਬੱਚਿਆਂ ਦੇ ਨਾਲ ਦਰੇਸੀ ਇਤਿਹਾਸਿਕ ਸ਼੍ਰੀ ਰਾਮਲੀਲਾ ਕਮੇਟੀ ਗਰਾਊਂਡ ਦੇ ਵਿੱਚ ਸਮੂਹਿਕ ਸ਼੍ਰੀ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਾਇਆ ਜਾਂਦਾ। ਇਸ ਵਾਰੀ ਵੀ 15 ਨਵੰਬਰ ਨੂੰ ਸਵੇਰੇ 9:15 ਤੋਂ ਲੈ ਕੇ ਦੁਪਹਿਰ 1 ਵਜੇ ਤੱਕ ਇਹ ਕਾਰਜਕ੍ਰਮ ਹੋਏਗਾ, ਜਿਹਦੇ ਵਿੱਚ ਹਜ਼ਾਰਾਂ ਹਜ਼ਾਰ ਬੱਚੇ ਵੱਖ-ਵੱਖ ਸਕੂਲਾਂ ਤੋਂ ਆਉਣਗੇ ਔਰ ਪ੍ਰਭੂ ਸ਼੍ਰੀ ਬਾਲਾ ਜੀ ਦੇ ਚਰਨਾਂ 'ਚ ਨਤਮਸਤਕ ਹੋਣਗੇ, ਪ੍ਰਭੂ ਸ਼੍ਰੀ ਰਾਮ ਜੀ ਦੇ ਅਨੰਨਿਆ ਭਗਤ ਬਾਲਾ ਜੀ ਦੀ ਸਤੁਤੀ ਕਰਨਗੇ। ਔਰ ਸਾਡਾ ਇਸ ਕਾਰਜਕ੍ਰਮ ਦਾ ਮਕਸਦ ਇਹ ਹੁੰਦਾ ਹੈ ਕਿ ਹਰ ਬੱਚਾ ਦੇਸ਼, ਧਰਮ, ਸਮਾਜ ਦਾ ਹਨੂਮਾਨ ਜੀ ਵਰਗਾ ਸੇਵਕ ਬਣੇ, ਨਿਸਵਾਰਥ ਭਾਵ ਨਾਲ ਦੇਸ਼, ਧਰਮ, ਸਮਾਜ ਦੀ ਸੇਵਾ ਕਰੇ। ਔਰ ਇਹੀ ਸਤਤ ਪ੍ਰਯਾਸ ਪਿਛਲੇ ਕਈ ਸਾਲਾਂ ਤੋਂ ਹਿੰਦੂ ਨਿਆਇਪੀਠ ਕਰ ਰਹੀ ਹੈ। ਅੱਜ ਉਸੇ ਕਾਰਜਕ੍ਰਮ ਦੇ ਨਿਮਿਤ ਪ੍ਰਚਾਰ ਸਮੱਗਰੀ ਸਾਡੀ ਟੀਮ ਵੱਲੋਂ ਜਾਰੀ ਕੀਤੀ ਗਈ ਹੈ ਬਾਲਾ ਜੀ ਮੰਦਿਰ ਦਰੇਸੀ ਗਰਾਊਂਡ ਦੇ ਵਿੱਚ। ਤੁਹਾਡੇ ਮਾਧਿਅਮ ਨਾਲ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਆਓ, 15 ਨਵੰਬਰ ਸਵੇਰੇ 9:30 ਵਜੇ ਆਪਣੇ ਬੱਚੇ ਲੈ ਕੇ ਇਤਿਹਾਸਿਕ ਸ਼੍ਰੀ ਰਾਮਲੀਲਾ ਕਮੇਟੀ ਗਰਾਊਂਡ 'ਚ ਆਓ ਤੇ ਤੁਸੀਂ ਵੀ ਸਾਡੇ ਨਾਲ ਬਾਲਾ ਜੀ ਨੂੰ ਯਾਦ ਕਰੋ, ਉਹਨਾਂ ਦੇ ਨਿਮਿਤ ਸ਼੍ਰੀ ਹਨੂਮਾਨ ਚਾਲੀਸਾ ਜੀ ਦਾ ਪਾਠ ਕਰੋ। ਇਸ ਕਾਰਜਕ੍ਰਮ ਦੇ ਵਿੱਚ ਇਸ ਵਾਰੀ ਵਿਸ਼ੇਸ਼ ਰੂਪ 'ਚ ਬਗੇਸ਼ਵਰ ਧਾਮ ਦੇ ਜਿਹੜੇ ਧੀਰੇਂਦਰ ਸ਼ਾਸਤਰੀ ਜੀ, ਜਿਹੜੇ ਦਿੱਲੀ ਤੋਂ ਵਰਿੰਦਾਵਨ ਤੱਕ ਪੈਦਲ ਯਾਤਰਾ ਕਰ ਰਹੇ ਨੇ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਲਾਈਵ ਬੱਚਿਆਂ ਨੂੰ ਮੋਬਾਈਲ ਦੇ ਮਾਧਿਅਮ ਨਾਲ ਜ਼ਰੂਰ ਸੰਦੇਸ਼ ਇਸ ਵਾਰੀ ਉਹ ਇਸ ਕਾਰਜਕ੍ਰਮ 'ਚ ਦੇਣਗੇ। ਜੈ ਸ਼੍ਰੀ ਰਾਮ।
ਕਿੰਨੀ ਵੱਧ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਣਗੇ, ਬੱਚੇ ਇਕੱਠੇ ਹੋਣਗੇ, ਕੀ ਕੁਝ ਅਰੇਂਜਮੈਂਟਸ ਕੀਤੇ ਗਏ?
ਪੂਰਾ ਜਿਹੜਾ ਪ੍ਰਸ਼ਾਸਨ ਵੱਲੋਂ ਇਹਦੀ ਜਿਹੜੀ ਫਾਰਮੈਲਿਟੀਜ਼ ਹੁੰਦੀ ਆ, ਪੂਰੀਆਂ ਕੀਤੀਆਂ ਜਾਂਦੀਆਂ। ਫਾਇਰ ਬ੍ਰਿਗੇਡ ਤੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਆਉਂਦੀਆਂ, ਸਿਵਲ ਸਰਜਨ ਕਾਰਿਆਲਿਆ ਤੋਂ ਡਾਕਟਰਾਂ ਦੀ ਟੀਮ ਆਉਂਦੀ ਹੈ ਔਰ ਜਿਹੜਾ ਕੀ ਕਹਿੰਦੇ ਬੱਚੇ ਨੇ ਆਪਣੇ ਘਰੋਂ ਹੀ ਪਾਣੀ ਦੀ ਬੋਤਲਾਂ ਲੈ ਕੇ ਆਉਂਦੇ ਨੇ। ਔਰ ਅਸੀਂ ਪੂਰਾ ਕੋਸ਼ਿਸ਼ ਕਰਦੇ ਹਾਂ ਕਿ ਇਕੋ ਫਰੈਂਡਲੀ ਕਾਰਜਕ੍ਰਮ ਹੋਵੇ, ਕਿਸੇ ਤਰ੍ਹਾਂ ਦਾ ਪਰਿਆਵਰਨ ਦਾ ਵੀ ਨੁਕਸਾਨ ਇਸ ਕਾਰਜਕ੍ਰਮ ਦੇ ਮਾਧਿਅਮ ਨਾਲ ਨਾ ਹੋਵੇ।
ਅੱਜ ਸੰਕਟ ਮੋਚਨ ਸ਼੍ਰੀ ਬਾਲਾਜੀ ਹਨੂਮਾਨ ਮੰਦਿਰ ਦਰੇਸੀ ਮੈਦਾਨ ਵਿੱਚ ਸਾਡੀ ਇੱਕ ਮੀਟਿੰਗ ਹੋਈ ਸ਼੍ਰੀ ਹਿੰਦੂ ਨਿਆਏ ਪੀਠ ਵੱਲੋਂ, ਜਿੱਥੇ ਸਾਰੇ ਸੰਗਠਨ ਦੇ ਸਾਥੀਆਂ ਨੇ ਮਿਲ ਕੇ ਸਾਡੇ ਅਧਿਅਕਸ਼ ਭਾਈ ਪ੍ਰਵੀਨ ਡੰਗ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਫੈਸਲਾ ਕੀਤਾ ਕਿ 15 ਨਵੰਬਰ ਨੂੰ ਦਰੇਸੀ ਮੈਦਾਨ ਦੇ ਵਿੱਚ ਹੀ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਵਾਇਆ ਜਾਏਗਾ, ਜਿਹੜਾ ਕਿ ਹਰ ਸਾਲ ਕਰਵਾਇਆ ਜਾਂਦਾ ਹੈ। ਔਰ ਇਸ ਪਾਠ 'ਚ ਲਗਭਗ ਲੁਧਿਆਣੇ ਸ਼ਹਿਰ ਦੇ ਸਾਰੇ ਸਕੂਲਾਂ ਦੇ ਬੱਚੇ ਜਿਹੜੇ ਆ, ਉਹ ਆ ਕੇ ਪਾਠ ਕਰਦੇ ਆ ਔਰ 31,000 ਬੱਚੇ ਤੱਕ ਦੀ ਸੰਖਿਆ ਤੱਕ ਇਹ ਅਸੀਂ ਪਾਠ ਕਰਵਾ ਚੁੱਕੇ ਆ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਵੱਧ ਤੋਂ ਵੱਧ ਬੱਚੇ ਜੁੜਨ, ਵੱਧ ਤੋਂ ਵੱਧ ਪਰਿਵਾਰ ਜੁੜੇ, ਹਨੂਮਾਨ ਜੀ ਦਾ ਚਾਲੀਸਾ ਦਾ ਪਾਠ ਕੀਤਾ ਜਾਵੇ, ਸਨਾਤਨ ਦਾ ਜਿਹੜਾ ਪ੍ਰਚਾਰ ਹੈ ਉਹ ਸਮਾਜ 'ਚ ਕੀਤਾ ਜਾਏ। ਔਰ ਇਸ ਹਨੂਮਾਨ ਚਾਲੀਸਾ ਜੀ ਦੇ ਪਾਠ ਨਾਲ ਜਿਹੜੀ ਸਾਡੇ ਦਿਲਾਂ 'ਚ ਭਗਤੀ ਭਾਵਨਾ ਜਾਗਦੀ ਹੈ, ਉਸ ਨਾਲ ਹੀ ਸਮਾਜ 'ਚ ਵੀ ਸਾਡਾ ਜਿਹੜਾ ਸੰਗਠਨ ਹੈ ਉਹ ਮਜ਼ਬੂਤ ਹੁੰਦਾ ਹੈ, ਸਨਾਤਨ ਜਿਹੜਾ ਉਹ ਮਜ਼ਬੂਤ ਹੁੰਦਾ ਹੈ। ਔਰ ਇਸ ਚਾਲੀਸਾ ਦੇ ਆਯੋਜਨ ਦੇ ਵਿੱਚ ਜਿੰਨੇ ਵੀ ਸੰਗਠਨ ਦੇ ਸਾਥੀ ਹੈ, ਸਾਰੇ ਮਿਲ ਕੇ ਸਹਿਯੋਗ ਦਿੰਦੇ ਆ। ਕੋਈ ਪ੍ਰਸ਼ਾਦ ਦਾ ਪ੍ਰਬੰਧ ਕਰ ਰਿਹਾ, ਕੋਈ ਜਲ ਦੀ ਸੇਵਾ ਦਾ ਪ੍ਰਬੰਧ ਕਰ ਰਿਹਾ, ਕੋਈ ਸਿਕਿਉਰਿਟੀ ਦਾ ਪ੍ਰਬੰਧ ਕਰ ਰਿਹਾ, ਕੋਈ ਬੱਚਿਆਂ ਲਈ ਮੈਡੀਸਨ ਦਾ ਪ੍ਰਬੰਧ ਕਰ ਰਿਹਾ। ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਵਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਹੀ ਸਨਾਤਨੀਆਂ ਨੂੰ, ਆਓ ਸਾਡੇ ਸੰਗਠਨ ਨਾਲ ਜੁੜੋ ਔਰ ਸੇਵਾ ਪ੍ਰਾਪਤ ਕਰੋ ਬਾਲਾ ਜੀ ਦੀ, ਭਗਵਾਨ ਹਨੂਮਾਨ ਜੀ ਦੀ, ਤਾਂ ਕਿ ਪ੍ਰਭੂ ਦੀ ਕਿਰਪਾ ਤੁਹਾਡੇ ਤੱਕ ਵੀ ਪਹੁੰਚ ਸਕੇ।